ਫਾਦਰ ਤੇ ਮਦਰ ਵਿੱਚ ਬਹੁਤ ਅਟੈਚਮੈਂਟ ਸੀਗੀ। ਮੇਰੇ ਫਾਦਰ ਨੂੰ ਬੱਚਿਆਂ ਨਾਲ ਬਹੁਤ ਜ਼ਿਆਦਾ ਅਟੈਚਮੈਂਟ ਸੀਗੀ। ਜਦ ਮੇਰਾ ਬਰਥ ਹੋਇਆ ਤੇ ਮੇਰੇ ਫਾਦਰ ਨਾਲ ਲੱਡੂ ਲੈ ਕੇ ਗਏ ਸੀਗੇ ਨਾਨੀ ਦੇ ਘਰ, ਤੇ ਨਾਨੀ ਕਹਿੰਦੀ ਵੀ ਕੁੜੀਆਂ ਦੇ ਹੋਣ ਤੇ ਕੌਣ ਲੱਡੂ ਵੰਡਦਾ ਹੈਗਾ? ਤੇ ਮੇਰੇ ਫਾਦਰ ਨੇ ਕਿਹਾ ਵੀ ਸਾਡੀ ਤਾਂ ਸਿਸਟਰ ਵੀ ਨਹੀਂ ਹੈ, ਵੀ ਮੈਨੂੰ ਤਾਂ ਸਭ ਕੁਝ ਆਈ ਹੈਗੀ ਹੈ।
ਕੁਝ ਇਹੋ ਜਿਹੇ ਮੂਮੈਂਟਸ ਤੁਹਾਨੂੰ ਯਾਦ ਹੈ ਜਿਹੜੇ ਤੁਸੀਂ ਆਪਣੇ ਫਾਦਰ ਸਾਹਿਬ ਨਾਲ ਬਿਤਾਏ ਹੋਣ?
ਕਿਉਂਕਿ ਮੈਂ ਆਪਣੀ ਪੁਰਾਣੀਆਂ ਪਿਕਚਰਸ ਵੀ ਦੇਖਦੀ ਹਾਂ ਨਾ, ਤੇ ਮੈਂ ਹਰ ਹਰ ਪਿਕਚਰ 'ਚ ਫਾਦਰ ਦੀ ਗੋਦੀ ਵਿੱਚ ਹੀ ਆ। ਤੇ ਮੈਨੂੰ ਆ ਯਾਦ ਹੈ ਮੇਰੇ ਫਾਦਰ ਨੇ ਗੋਦੀ ਚੱਕੀ ਰੱਖਣਾ ਮੈਨੂੰ ਤੇ ਮੈਨੂੰ ਮਨਾਈ ਜਾਣਾ। ਮੇਰੀ ਉਮਰ ਉਸ ਟਾਈਮ 7 ਸਾਲ ਦੀ ਸੀਗੀ ਤੇ ਸਰਬਜੀਤ 6 ਸਾਲਾਂ ਦਾ ਸੀਗਾ ਤੇ ਜਸਵਿੰਦਰ ਮੇਰਾ ਸਾਨਾ ਛੋਟਾ ਭਰਾ, ਉਹ ਸਵਾ ਕੁ ਸਾਲ ਦਾ ਸੀਗਾ।
ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਮ੍ਰਿਤ ਜੀ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਬਾਰੇ ਜਾਣਨਾ ਚਾਹਾਂਗਾ ਔਰ ਸਾਡੇ ਜੋ ਵਿਊਅਰਸ ਵੀ ਨੇ ਉਹਨਾਂ ਨੂੰ ਵੀ ਇਹ ਜਾਣਕਾਰੀ ਦੇ ਵਿੱਚ ਸਾਂਝ ਪਾਇਓ। ਤੁਹਾਡੀ ਉਮਰ ਉਦੋਂ ਕਿੰਨੀ ਸੀ ਜਦੋਂ ਪਿਤਾ ਜੀ ਚਲੇ ਜਾਂਦੇ ਨੇ ਔਰ ਉਸ ਤੋਂ ਬਾਅਦ ਜ਼ਿੰਦਗੀ ਕਿਵੇਂ ਦੀ ਤੁਹਾਡੀ ਗੁਜ਼ਰੀ, ਕੀ ਕੀ ਔਕੜਾਂ, ਕੀ ਕੀ ਮੁਸੀਬਤਾਂ ਤੁਹਾਡੀ ਜ਼ਿੰਦਗੀ ਦੇ ਵਿੱਚ ਆਈਆਂ? ਮੈਂ ਕਹਿੰਦਾ ਉਹ ਬਚਪਨ ਦੇ ਵਿੱਚ ਤੁਸੀਂ ਲੈ ਕੇ ਸਾਨੂੰ ਚੱਲੋ। 31 ਅਕਤੂਬਰ ਦਾ ਉਹ ਜੋ ਦਿਨ ਸੀ, ਉੱਥੇ ਤੋਂ ਸ਼ੁਰੂਆਤ ਕਰੀਏ ਆਪਾਂ।
ਮੇਰੀ ਉਮਰ ਉਸ ਟਾਈਮ 7 ਸਾਲ ਦੀ ਸੀਗੀ ਤੇ ਸਰਬਜੀਤ 6 ਸਾਲਾਂ ਦਾ ਸੀਗਾ ਤੇ ਜਸਵਿੰਦਰ ਮੇਰਾ ਸਾਨਾ ਛੋਟਾ ਭਰਾ, ਉਹ ਸਵਾ ਕੁ ਸਾਲ ਦਾ ਸੀਗਾ। ਹਾਂਜੀ, ਤੇ ਉਸ ਦਿਨ
ਜਾਂ ਉਸ ਤੋਂ ਪਹਿਲਾਂ ਜ਼ਿੰਦਗੀ ਕਿਵੇਂ ਚੱਲ ਰਹੀ ਸੀ? ਸਭ ਕੁਝ ਨਾਰਮਲ ਸੀ, ਸਭ ਕੁਝ ਵਧੀਆ ਸੀ, ਇੱਕ ਹੱਸਦਾ ਵਸਦਾ ਪਰਿਵਾਰ ਸੀ?
ਹਾਂਜੀ, ਸਭ ਕੁਝ ਇੱਕਦਮ ਇੱਕਦਮ ਨਾਰਮਲ ਫੈਮਿਲੀ ਵਾਂਗ ਸੀਗੇ, ਹਨਾ। ਮੇਰੇ ਮਦਰ ਅਰਨਿੰਗਸ ਲੇਡੀ ਹਾਰਡਿੰਗ ਵਿੱਚ ਸੀ, ਸਟਾਫ ਨਰਸ, ਮੇਰੇ ਫਾਦਰ ਹਨਾ ਸਬ ਇੰਸਪੈਕਟਰ ਸੀਗੇ ਤੇ ਸਭ ਕੁਝ ਨਾਰਮਲ ਸੀਗਾ। ਤੇ ਮੈਨੂੰ ਤਾਂ ਇੰਨਾ ਪਤਾ ਵੀ ਨਹੀਂ ਸੀਗਾ ਉਸ ਟਾਈਮ, ਮਤਲਬ ਆਈ ਵਾਸ ਟੂ, ਮਤਲਬ ਬਹੁਤ ਛੋਟੀ ਸੀਗੀ ਤੇ ਮੈਨੂੰ ਪਤਾ ਹੀ ਨਹੀਂ ਸੀਗਾ ਕਿ ਮੇਰੇ ਫਾਦਰ ਇੰਦਰਾ ਗਾਂਧੀ ਦੇ ਨਾਲ ਹੈ। ਉਹ ਤਾਂ ਜਿੱਦਾਂ ਆ ਇਨਸੀਡੈਂਟ ਹੋਇਆ 31 ਦਾ, ਹਨਾ, ਉਸ ਤੋਂ ਬਾਅਦ ਮੈਨੂੰ ਪਤਾ ਲੱਗਾ ਮੇਰੇ ਫਾਦਰ ਇੰਦਰਾ ਗਾਂਧੀ ਨਾਲ ਸੀਗੇ, ਹਨਾ। ਤੇ ਮੇਰੇ ਫਾਦਰ ਇੰਦਰਾ ਗਾਂਧੀ ਦੇ ਨਾਲ ਜਾਪਾਨ ਵੀ ਗਏ, ਹੋਰ ਕੰਟਰੀਜ਼ ਵੀ ਗਏ, ਹਨਾ। ਤੇ ਹਾਂਜੀ।
ਤੁਹਾਡਾ ਜਨਮ ਦਿੱਲੀ ਦੇ ਵਿੱਚ ਹੋਇਆ ਜਾਂ ਹੁਸ਼ਿਆਰਪੁਰ?
ਨਹੀਂ, ਸਾਡੇ ਤਿੰਨੋਂ ਭੈਣ ਭਰਾ ਦਾ ਜਨਮ ਦਿੱਲੀ ਦਾ ਹੀ।
ਦਿੱਲੀ ਦੇ ਵਿੱਚ ਹੀ ਹੋਇਆ ਤੁਹਾਡਾ। ਤਾਂ ਉਦੋਂ ਤੁਹਾਡੀ ਉਮਰ ਸੀਗੀ 7 ਸਾਲ?
ਹਾਂਜੀ।
ਔਰ ਤੁਸੀਂ ਸਕੂਲ ਜਾਂਦੇ ਸੀ ਤਾਂ ਪੜ੍ਹ ਰਹੇ ਸੀਗੇ ਤੁਸੀਂ?
ਹਾਂਜੀ। ਉਸ ਟਾਈਮ ਸਕੂਲ ਜਾਂਦੇ ਸੀ ਨਾਰਮਲ, ਜਿਵੇਂ ਸਕੂਲ ਬੱਸ ਨੇ ਸਵੇਰੇ ਲੈਣ ਆਣਾ, ਹਨਾ, ਦੁਪਹਿਰੇ ਛੱਡ ਕੇ ਜਾਣਾ। ਮਦਰ ਆਪਣੇ ਜੌਬ ਤੇ ਜਾਂਦੇ ਸੀਗੇ, ਫਾਦਰ ਆਪਣੇ, ਉਹਨਾਂ ਦੇ ਐਕਚੁਅਲੀ ਟਾਈਮਿੰਗ ਡਿਫਰੈਂਟ ਸੀ ਫਾਦਰ ਦੇ, ਕਦੀ ਸਵੇਰ ਦੀ ਸ਼ਿਫਟ, ਕਦੀ ਸ਼ਾਮ ਦੀ ਸ਼ਿਫਟ। ਉਹ ਜ਼ਰੂਰ ਫਰਕ ਸੀਗਾ, ਬਾਕੀ ਅੱਧੀ ਨਾਰਮਲ ਲਾਈਫ ਚੱਲ ਰਹੀ ਸੀਗੀ ਜਿਵੇਂ ਸਾਰਿਆਂ ਦੀ ਹੁੰਦੀ ਹੈਗੀ ਹੈ, ਹੈਪੀ ਲਾਈਫ ਸੀਗੀ। ਮਦਰ ਮੇਰੇ ਖੁਸ਼ ਸੀਗੇ। ਮੇਰੇ ਫਾਦਰ ਤੇ ਮਦਰ ਵਿੱਚ ਬਹੁਤ ਅਟੈਚਮੈਂਟ ਸੀਗੀ। ਮੇਰੇ ਫਾਦਰ ਨੂੰ ਬੱਚਿਆਂ ਨਾਲ ਬਹੁਤ ਜ਼ਿਆਦਾ ਅਟੈਚਮੈਂਟ ਸੀਗੀ।
ਤੇ ਮੈਨੂੰ ਯਾਦ ਹੈਗਾ, ਮੇਰੇ ਨਾਨੀ ਜੀ ਦੱਸਦੇ ਹੁੰਦੇ ਸੀਗੇ, ਹੁਣ ਤਾਂ she is not, ਤੇ ਦੱਸਦੇ ਹੁੰਦੇ ਸੀਗੇ ਕਿ ਜਦ ਮੇਰਾ ਬਰਥ ਹੋਇਆ ਤੇ ਮੇਰੇ ਫਾਦਰ ਨਾ ਲੱਡੂ ਲੈ ਕੇ ਗਏ ਸੀਗੇ ਨਾਨੀ ਦੇ ਘਰ, ਤੇ ਨਾਨੀ ਕਹਿੰਦੀ ਵੀ ਕੁੜੀਆਂ ਦੇ ਹੋਣ ਤੇ ਕੌਣ ਲੱਡੂ ਵੰਡਦਾ ਹੈਗਾ? ਤੇ ਮੇਰੇ ਫਾਦਰ ਨੇ ਕਿਹਾ ਵੀ ਸਾਡੀ ਤਾਂ ਸਿਸਟਰ ਵੀ ਨਹੀਂ ਹੈ, ਵੀ ਮੈਨੂੰ ਤਾਂ ਸਭ ਕੁਝ ਆਈ ਹੈਗੀ ਹੈ, ਤੇ ਇਸ ਲਈ।
ਹੂੰ ਹੂੰ ਹੂੰ
ਤੇ ਮਤਲਬ ਉਹਨਾਂ ਦੇ, ਮੇਰੇ ਫਾਦਰ ਦੀ ਥਿੰਕਿੰਗ ਉਹ ਮਤਲਬ ਬੈਕਵਰਡ ਨਹੀਂ ਸੀਗੀ, ਉਹ ਬਹੁਤ ਮਤਲਬ ਮਾਡਰਨ ਖਿਆਲਾਂ ਦੇ ਆ, ਜੋ ਵੀ ਤੁਸੀਂ ਕਹਿ ਸਕਦੇ ਹੋ, ਹਨਾ, ਉਦਾਂ ਸੀਗੇ।
Backward thinking ਨਹੀਂ ਸੀ। ਤਿੰਨ ਭਰਾ ਸੀਗੇ ਉਹ?
ਨਹੀਂ, ਮੇਰੇ ਫਾਦਰ ਪੰਜ ਭਰਾ ਹਾਂਜੀ।
ਪੰਜ ਭਰਾ ਸੀਗੇ, ਅੱਛਾ।
ਮੇਰੇ ਫਾਦਰ ਵਿਚਕਾਰ ਵਾਲੇ ਸੀਗੇ, ਦੋ ਵੱਡੇ ਤੇ ਦੋ ਛੋਟੇ।
ਦੋ ਛੋਟੇ ਸੀਗੇ, ਠੀਕ ਹੈ।
ਪਰ ਜਿਹੜੀ ਸਾਡੇ ਦਾਦਕਿਆਂ ਦੀ ਫੈਮਿਲੀ ਸੀ, ਉਹ ਮੇਰੇ ਫਾਦਰ ਨੇ ਹੀ ਬੰਨ ਕੇ ਰੱਖੀ ਹੋਈ ਸੀਗੀ। ਮੇਰੇ ਫਾਦਰ ਕਰਕੇ ਉਹ ਬੰਨੀ ਹੋਈ ਸੀਗੀ।
ਹੂੰ ਹੂੰ
ਹੁਣ ਮੇਰੇ ਫਾਦਰ ਤੋਂ ਬਾਅਦ ਤੇ ਸਾਰੇ ਖੇਰੂ ਖੇਰੂ ਹੋ ਗਏ, ਕੋਈ ਕਿਸੇ ਨੂੰ ਪੁੱਛਦਾ ਨਹੀਂ ਹੈ, ਕੁਝ ਨਹੀਂ ਹੈ, ਉਹ ਪਿਆਰ ਨਹੀਂ ਹੈਗਾ ਆਪਸ ਵਿੱਚ। ਜਦ ਮੇਰੇ ਫਾਦਰ ਸੀਗੇ ਤੇ ਉਹਨਾਂ ਦਾ ਡਰ ਵੀ ਸੀਗਾ ਤੇ ਉਹਨਾਂ ਨੇ ਫੈਮਿਲੀ ਬੰਨੀ ਵੀ ਹੋਈ ਸੀਗੀ।
ਕੁਝ ਇਹੋ ਜਿਹੇ ਮੂਮੈਂਟਸ ਤੁਹਾਨੂੰ ਯਾਦ ਹੈ ਜਿਹੜੇ ਤੁਸੀਂ ਆਪਣੇ ਫਾਦਰ ਸਾਹਿਬ ਨਾਲ ਬਿਤਾਏ ਹੋਣ?
ਹਾਂ, ਇੱਕ ਤਾਂ ਮੈਨੂੰ ਆ ਯਾਦ ਹੈਗਾ ਕਿ ਮੇਰੇ ਫਾਦਰ ਨਾ ਸਾਨੂੰ ਟ੍ਰੇਨ ਵਿੱਚ, ਮਦਰ ਦੀ ਜਿਵੇਂ ਡਿਊਟੀ ਹੋਣੀ, ਉਸ ਟਾਈਮ ਜੱਸੀ ਤਾਂ ਸੀਗਾ ਨਹੀਂ, ਤੇ I guess ਮੈਂ ਹੀ ਸੀਗੀ ਉਸ ਸ਼ਾਇਦ, ਮਤਲਬ ਮੈਂ ਜਿਵੇਂ ਦੱਸਦੇ ਹੈਗੇ ਨੇ।
ਹੂੰ ਹੂੰ
ਤੇ ਮੇਰੇ ਫਾਦਰ ਨੇ ਨਾ ਮੈਨੂੰ ਐਦਾਂ ਹੀ ਟ੍ਰੇਨ, ਮਤਲਬ ਟ੍ਰੇਨ ਵਿੱਚ ਇਕੱਲੇ ਹੀ ਗੋਦੀ ਚੱਕ ਕੇ, ਜੇ ਮੇਰੀ ਮਦਰ ਦੀ ਡਿਊਟੀ ਹੈਗੀ, ਪੰਜਾਬ ਲਿਆਣਾ ਮਲੋਏ, ਹਨਾ, ਜੇ ਉਹਨਾਂ ਨੂੰ ਜਿਵੇਂ ਕੋਈ ਕੰਮ ਹੈ ਕੁਝ, ਹਨਾ, ਤੇ ਉਹਨਾਂ ਨੇ ਮਲੋਏ ਲਿਆਣਾ। ਤੇ ਮਤਲਬ ਫਾਦਰ ਉਹ ਨਹੀਂ ਕਰਦੇ ਹੁੰਦੇ ਸੀ ਕਿ ਬੇਬੀ ਨੂੰ ਕਿੱਦਾਂ ਸੰਭਾਲਣਾ ਹੈਗਾ ਜਾਂ 5 ਘੰਟੇ ਦਾ ਰਸਤਾ ਹੈ ਦਿੱਲੀ ਤੋਂ, ਹਨਾ, ਪੰਜਾਬ। ਉਹਨਾਂ ਨੇ ਏਦਾਂ ਕਦੀ ਕਰਦੇ ਨਹੀਂ ਹੁੰਦੇ ਸੀਗੇ, ਮਤਲਬ ਮੈਨੇਜ ਕਰ ਲੈਂਦੇ ਸੀ ਸਾਨੂੰ, ਜਿਵੇਂ ਉਹਨਾਂ ਨੂੰ ਬਹੁਤ ਅਫੈਕਸ਼ਨ ਸੀਗੀ। ਤੇ ਇੱਕ ਮੈਨੂੰ ਆ ਯਾਦ ਹੈ ਕਿ ਮੈਂ ਹਮੇਸ਼ਾ ਫਾਦਰ ਦੀ ਗੋਦੀ ਚੜੀ ਰਹਿੰਦੀ।
ਹਾਂ, ਕਿਉਂਕਿ ਅਕਸਰ ਇਹ ਹੁੰਦਾ ਹੈ ਕਿ ਧੀਆਂ ਦਾ ਪਿਓ ਦੇ ਨਾਲ ਜ਼ਿਆਦਾ ਲਗਾਅ ਹੁੰਦਾ ਹੈ ਔਰ ਬਾਪ ਦੀ ਵੀ, ਪਿਓ ਦੀ ਵੀ ਧੀਆਂ ਦੇ ਨਾਲ ਅਟੈਚਮੈਂਟ ਜ਼ਿਆਦਾ ਹੁੰਦੀ ਹੈ।
attachment ਹੁੰਦੀ ਹੈ। ਹਾਂਜੀ, ਕਿਉਂਕਿ ਮੈਂ ਆਪਣੀ ਪੁਰਾਣੀਆਂ ਪਿਕਚਰਸ ਵੀ ਦੇਖਦੀ ਆ ਨਾ, ਤੇ ਮੈਂ ਹਰ ਹਰ ਪਿਕਚਰ 'ਚ ਫਾਦਰ ਦੀ ਗੋਦੀ ਵਿੱਚ ਹੀ ਆ। ਤੇ ਮੈਨੂੰ ਆ ਯਾਦ ਹੈ ਮੇਰੇ ਫਾਦਰ ਨੇ ਗੋਦੀ ਚੱਕੀ ਰੱਖਣਾ ਮੈਨੂੰ ਤੇ ਮੈਨੂੰ ਮਨਾਈ ਜਾਣਾ। ਮੈਨੂੰ ਆ ਯਾਦ ਆ ਕਿ ਮੈਂ ਕੁਛ ਨਾ ਕੁਛ ਕਹੀ ਜਾਣਾ ਇਦਾਂ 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 ਕਰਕੇ, ਤੇ ਉਹਨਾਂ ਨੇ ਮੈਨੂੰ ਮਨਾਉਂਦੇ ਹੀ ਰਹਿਣਾ।
ਔਰ ਉਸ ਤੋਂ ਬਾਅਦ ਫਿਰ ਜਦੋਂ ਉਹ ਦਿਨ ਸੀ ਤਾਂ ਕੀ ਕਦੀ ਪਰਿਵਾਰ ਦੇ ਵਿੱਚ ਪਹਿਲਾਂ ਕੋਈ ਗੱਲਬਾਤ ਹੋਈ, ਜਾਂ ਜਦੋਂ ਬੰਦੇ ਨੇ ਇਹ ਕਦਮ ਚੁੱਕਣਾ ਹੁੰਦਾ ਤਾਂ ਇੱਕ ਅਫੈਕਸ਼ਨੇਟ ਬੰਦਾ ਪਰਿਵਾਰ ਨਾਲ ਜ਼ਿਆਦਾ ਹੋਣਾ ਸ਼ੁਰੂ ਹੋ ਜਾਂਦਾ, ਉਹਨੂੰ ਲੱਗਦਾ ਕਿ ਮੈਂ